ਕਿੱਦਾਂ ਸਾਰੇ ਲੋਟ ਹੋ? ਤੇ ਅੱਜ ਆਪਾਂ ਜਾ ਰਹੇ ਹਾਂ ਅਰਜਨ ਨੂੰ ਲੈ ਕੇ ਮਲੇਰਕੋਟਲੇ ਏਜੰਸੀ 'ਚ, ਤੇ ਕਿਉਂਕਿ ਉੱਥੇ ਆਪਾਂ ਨੇ ਅਰਜਨ ਦੇ ਇੰਟਰਕੂਲਰ ਲਵਾਉਣਾ। ਤੇ ਹੁਣ ਆਪਾਂ ਲੱਗੇ ਹੋਏ ਹਾਂ ਅਰਜਨ ਦੇ ਪਾਣੀ ਮਾਰਨ। ਪਾਣੀ ਵਗੈਰਾ ਮਾਰ ਕੇ ਹੁਣ ਫਿਰ ਜਾਵਾਂਗੇ ਮਲੇਰਕੋਟਲੇ, ਕਿਉਂਕਿ ਗਰਦ ਵਗੈਰਾ ਖਾਸੀ ਪਈ ਹੋਈ ਸੀ ਇਹ ਤੇ। ਪਾਣੀ ਜਿਹਾ ਮਾਰ ਕੇ ਆਪਾਂ ਚੱਲਦੇ ਹਾਂ ਮਲੇਰਕੋਟਲੇ ਤੇ ਮਿਲਦੇ ਤੁਹਾਨੂੰ ਰਾਹ 'ਚ। ਤੇ ਆਪਾਂ ਘਰੋਂ ਤਾਂ ਤੁਰ ਪਏ ਸੀ ਤੇ ਹੁਣ ਆ ਗਏ ਆਪਾਂ ਮਾਮਗੜ੍ਹ ਵਾਲੇ ਪੰਪ ਤੇ ਤੇਲ ਪਾਉਣੇ ਆ। ਤੇ ਫਿਰ ਹੁਣ ਸਿੱਧਾ ਮਲੇਰਕੋਟਲੇ ਚੱਲਦੇ ਆ ਤੇ ਮਲੇਰਕੋਟਲੇ ਜਾ ਕੇ ਮਿਲਦੇ ਆ। ਓਕੇ। ਤੇ ਹਾਂਜੀ, ਅਸੀਂ ਆ ਗਏ ਸੀ ਮਲੇਰਕੋਟਲੇ ਏਜੰਸੀ 'ਚ ਤੇ ਆਪਾਂ ਨੇ ਅਰਜਨ ਖੜ੍ਹਾਤਾ ਅੰਦਰ ਇੰਟਰਕੂਲਰ ਫਿੱਟ ਕਰਨ, ਤੇ ਇੰਟਰਕੂਲਰ ਹੁਣ ਇਹਦੇ ਫਿੱਟ ਹੋ ਰਿਹਾ ਤੇ ਫਿੱਟ ਕਰਕੇ ਮਿਲਦੇ ਤੁਹਾਨੂੰ। ਓਕੇ। ਹਾਂਜੀ, ਤੇ ਰਾਤ ਤਾਂ ਅਸੀਂ ਆ ਗਏ ਸੀਗੇ ਟਰੈਕਟਰ ਤੇ ਇੰਟਰਕੂਲਰ ਫਿੱਟ ਕਰਾ ਕੇ, ਤੇ ਆਪਾਂ ਨੂੰ ਹੋ ਗਈ ਸੀ ਖਾਸੀ ਰਾਤ ਇੰਟਰਕੂਲਰ ਫਿੱਟ ਕਰਾਉਂਦਿਆਂ ਨੂੰ, ਤੇ ਮੈਂ ਤਾਂ ਕਰਕੇ ਵਲੌਗ ਬਣਾ ਨਹੀਂ ਸਕਿਆ। ਇੰਟਰਕੂਲਰ ਆ ਸੀਗਾ ਤੇ ਤੁਹਾਨੂੰ ਸਾਊਂਡ ਵੀ ਦਿਖਾਉਣੇ ਆ। ਤੇ ਆਪਣੀ ਗੱਡੀ ਆ ਗਈ ਆ 14 ਟਾਇਰੀ, ਪਾਪਾ ਮਹਿੰਦਰਾ ਲੈ ਕੇ ਤਾਂ ਵਗ ਗਏ ਤੇ ਹੁਣ ਮੈਂ ਚਾਹ ਲੈ ਕੇ ਜਾਣ ਲੱਗਿਆ। ਤੇ ਇਹ ਤੋਂ ਬਾਅਦ ਜਦੋਂ ਉਹ ਟਰਾਲੀ ਖਾਲੀ ਹੋ ਗਈ, ਫਿਰ ਅਰਜਨ ਮੈਂ ਕਿਹਾ 14 ਫੁੱਟੀ ਪਾ ਕੇ ਲੈ ਕੇ ਚੱਲਾਂਗੇ। ਤੇ ਫਿਰ ਮਿਲਦੇ ਆ ਜਦੋਂ ਟਰਾਲੀ ਲੈ ਕੇ ਜਾਣੀ ਹੋਈ। ਓਕੇ। ਹਾਂਜੀ, ਤੇ ਮੈਂ ਪਰਨਾ ਲਾਹਤਾ ਸੀਗਾ ਕਿਉਂਕਿ ਮੇਰੇ ਕੰਨ 'ਚ ਇਨਫੈਕਸ਼ਨ ਹੋ ਗਈ, ਤਾਂ ਕਰਕੇ ਦੁਖਦਾ ਸੀਗਾ। ਤੇ ਆਪਾਂ ਨੇ ਗੱਡੀ ਕੋਲੇ ਤਾਂ ਆ ਗਏ ਸੀਗੇ ਤੇ ਮਹਿੰਦਰੇ ਨੂੰ ਆਪਾਂ ਨੇ ਗੱਡੀ 'ਚ ਹੀ ਖਾਲੀ ਕਰਤਾ। 14 ਤੇ ਗੱਡੀ ਆਈ ਹੋਈ ਆ। ਹੁਣ ਅਰਜਨ ਨੂੰ ਲਾਤਾ, ਲੇਬਰ ਚਾਹ ਪੀਣ ਲੱਗੀ ਹੋਈ ਆ। ਇਹਦੇ ਮਗਰ 13 ਫੁੱਟੀ ਪਾ ਲਿਆਏ ਸੀ, ਇਹ ਬਾਅਦ 14 ਫੁੱਟੀ ਪਾ ਲਿਆਵਾਂਗੇ। ਤੇ ਇਹਨੂੰ ਫਿਰ ਹੁਣ ਗੱਡੀ 'ਚ ਲੋਡ ਕਰਦੇ ਆ। ਗੱਡੀ 14 ਟਾਇਰੀ ਆ, 500 ਗੱਟਾ ਪੈਂਦਾ, ਐਨੀ ਕੁ ਭਰੀ ਆ ਹਜੇ। ਤੇ ਆਪਣੇ ਤਾਂ ਟਰਾਲੀਆਂ ਤੋਂ ਵੀ ਬਹੁਤ ਚੂਹੇ ਨਿਕਲਦੇ ਨੇ, ਕਿਉਂਕਿ ਆਪਣੀਆਂ ਜਿਹੜੀਆਂ ਟਰਾਲੀਆਂ ਸੀਗੀਆਂ ਸਾਰੀਆਂ ਹੀ ਕੰਬਾਈਨ ਕੋਲੇ ਖੜ੍ਹਦੇ, ਕੰਬਾਈਨ ਤੋਂ ਤੁਹਾਨੂੰ ਪਤਾ ਚੂਹੇ ਹੁੰਦੇ ਹੀ ਨੇ, ਤੇ ਕੰਬਾਈਨ ਚੋਂ ਨਿਕਲ ਕੇ ਸਿੱਧਾ ਇਹਨਾਂ 'ਚ। ਤੇ ਚਲੋ ਫਿਰ ਮਿਲਦੇ 14 ਫੁੱਟੀ ਲਿਆ ਕੇ। ਓਕੇ ਜੀ। ਤੇ ਆਪਣੀ ਉੱਧਰ 14 ਫੁੱਟੀ ਵੀ ਆ ਗਈ 655 ਪਿੱਛੇ, ਤੇ ਇੱਧਰ 11 ਫੁੱਟੀ, 13 ਫੁੱਟੀ ਅਰਜਨ ਵਾਲੀ ਉਹ ਵੀ ਵਿਹਲੀ ਹੋ ਗਈ। ਤੇ ਇੱਕ, ਦੋ, ਤਿੰਨ, ਚਾਰ, ਪੰਜ ਢਾਂਕਾਂ ਲੱਗ ਗਈਆਂ। 50-50 ਦੀ ਢਾਂਕ ਲਾਉਣੇ ਆ। ਤੇ ਉੱਧਰ ਉਹ ਵੀ ਆ ਗਈ। ਤੇ ਫਿਰ ਮਿਲਦੇ ਆ 14 ਫੁੱਟੀ ਲਾ ਕੇ। ਮੈਨੂੰ ਤਾਂ ਇੱਥੇ ਉੱਤੇ ਬੈਠੇ ਨੂੰ ਮੱਛਰ ਨੇ ਹੀ ਖਾ ਲਿਆ, ਮੱਛਰ ਹੀ ਬਹੁਤ ਹੈ। ਅਰਜਨ ਨੂੰ ਤਾਂ ਆਪਾਂ ਨੇ ਲਾਤਾ ਸਾਈਡ ਤੇ, ਤੇ ਹੁਣ 14 ਫੁੱਟੀ ਆਪਾਂ ਨੇ ਲਾਤੀ ਹੈ ਤੇ ਰੱਸੇ ਰੁੱਸੇ ਖੋਲ੍ਹ ਕੇ ਹੁਣ ਇਹਨੂੰ ਵੀ ਲੱਗਦੇ ਆ ਫਿਰ ਲਾਉਣ, ਤੇ ਰੱਸੇ ਰੁੱਸੇ ਖੋਲ੍ਹ ਕੇ ਮਿਲਦੇ ਆ। ਓਕੇ। ਇਹਦੀ ਵੀ ਆਪਾਂ ਨੇ ਰੱਸੇ ਰੁੱਸੇ ਖੋਲ੍ਹ ਲਏ ਸੀ ਤੇ ਬਸ ਇਹਨੂੰ ਹੁਣ ਲੱਦਣ ਲੱਗਦੇ ਆ। ਰੱਸੇ ਰੁੱਸੇ ਵਗੈਰਾ ਖੋਲ੍ਹਤੇ ਸੀ ਇਹਦੇ ਤੇ ਫਿਰ ਲੱਦ ਕੇ ਮਿਲਦੇ ਆ। ਓਕੇ। ਆਪਾਂ 14 ਫੁੱਟੀ ਨੂੰ ਤਾਂ ਹੁਣ ਕਰਨ ਲੱਗੇ ਲੋਡ, ਤੇ ਅੱਧੀ ਕੁ ਮੰਗ ਹੋ ਗਈ, ਦੋ ਤਿੰਨ ਢਾਂਕਾਂ ਤੇ ਛੇ ਢਾਂਕਾਂ ਹੈਗੀਆਂ ਨੇ। ਤੇ ਮਿਲਦਾ ਤੁਹਾਨੂੰ ਲੋਡ ਕਰਕੇ। ਓਕੇ। ਹਾਂਜੀ, ਤੇ ਮੈਂ ਆਇਆ ਸੀਗਾ ਘਰੇ ਪਾਣੀ ਲੈਣ ਤੇ ਹੁਣ ਮੈਂ ਪਾਣੀ ਦਾ ਚੱਕ ਲਿਆ ਤੇ ਹੁਣ ਮੈਂ ਜਾ ਰਿਹਾ ਦੁਬਾਰਾ ਗੱਡੀ ਕੋਲੇ। 14 ਫੁੱਟੀ ਤਾਂ ਆਪਣੀ ਅੱਧੀ ਹੋ ਗਈ ਤੇ ਉੱਥੇ ਜਾ ਕੇ ਮਿਲਦਾ ਤੁਹਾਨੂੰ। ਓਕੇ। ਆਪਣੀ 14 ਫੁੱਟੀ ਤਾਂ ਅੱਧੀ ਹੋ ਗਈ ਤੇ ਅਰਜਨ ਨੂੰ ਆਪਾਂ ਨੇ ਇੱਥੇ ਸੋਹ ਚੱਕ ਕੇ ਲਾਈਟਾਂ ਕਰਾ ਕੇ ਖੜਾਇਆ ਸੀ ਵੀ ਇੱਥੇ ਲਾਈਟਾਂ ਵੱਜੀਆਂ ਨੇ। ਤੇ ਅੰਦਰ ਤਾਂ ਆਪਣੀ ਬੈਟਰੀ ਵੀ ਲਾਈ ਹੋਈ ਆ। ਤੇ ਹੁਣ ਫੇਰ ਮਿਲਦੇ ਆ ਇਹਨੂੰ ਖਾਲੀ ਕਰਕੇ। ਓਕੇ। ਆਪਣੀ ਟਰਾਲੀ ਦੀਆਂ ਬਸ ਦੋ ਢਾਂਕਾਂ ਹੀ ਰਹਿ ਗਈਆਂ ਤੇ ਇਧਰ ਟਰੱਕ ਵੀ ਬਸ ਫੁੱਲ ਹੋਣ ਵਾਲਾ ਹੀ ਆ ਤੇ ਦੋ ਢਾਂਕਾਂ ਹੀ ਰਹਿ ਗਈਆਂ ਤੇ ਲੇਬਰ ਲੱਗੀ ਹੋਈ ਆ ਦੜਾ ਦੜ ਸਿੱਟਣ। ਤੇ ਫਿਰ ਮਿਲਦੇ ਟਰਾਲੀ ਖਾਲੀ ਹੋ ਕੇ। ਓਕੇ। ਉੱਥੇ ਆਪਣੀ ਟਰਾਲੀ ਦੇ ਤੇ ਇੱਕ ਢਾਂਕ ਹੀ ਰਹਿ ਗਈ ਤੇ ਬਸ ਇੱਧਰ ਟਰੱਕ ਇੰਨਾ ਕੁ ਖਾਲੀ ਰਹਿ ਗਿਆ। ਇੱਥੇ ਹੁਣ ਲਾਉਣੇ ਆ, ਇੱਥੇ ਸੱਤ ਬੋਰੀਆਂ ਗਿਣਵੀਆਂ ਹੋਰ ਆਉਣਗੀਆਂ। ਇੱਥੇ ਆ ਕੇ ਜਾਨ ਨਿਕਲਦੀ ਆ। ਆਪਣੀ 14 ਫੁੱਟੀ ਤਾਂ ਹੋ ਗਈ ਖਾਲੀ ਤੇ ਇੱਧਰ ਹਜੇ ਹੋਰ 100 ਗੱਟਾ ਹੋਰ ਪਾਵਾਂਗੇ, ਟਰਾਲੀ ਹੋਰ ਭਰ ਕੇ ਲਿਆ ਕੇ ਆਵਾਂਗੇ। ਉਹ ਤਾਂ ਜਮੀ ਖਾਲੀ ਹੋ ਗਈ 14 ਫੁੱਟੀ ਤੇ ਟਰਾਲੀ ਭਰ ਕੇ ਲੈ ਕੇ ਆਉਣੇ, ਮਿਲਦੇ ਤੁਹਾਨੂੰ। ਉੱਥੋਂ ਆਪਾਂ ਟਰੈਕਟਰ ਕੱਢ ਕੇ ਇੱਥੇ ਆਪਾਂ ਹੁਣ ਆਲੂ ਭਰਨ ਆਉਂਦੇ ਆ ਤੇ ਲੱਗਦੇ ਆ ਫਿਰ ਇੱਥੋਂ ਭਰਨ, 100 ਕੁ ਗੱਟਾ ਭਰਨਾ ਤੇ ਫਿਰ ਮਿਲਦਾ ਤੁਹਾਨੂੰ ਭਰ ਕੇ। ਓਕੇ। ਆਪਾਂ ਖੇਤ 'ਚ ਤਾਂ ਆਲੂ ਵਾਲੀਆਂ ਬੋਰੀਆਂ ਲੱਦਣ ਆ ਗਏ ਸੀ ਤੇ ਫੱਟਾ ਫੁੱਟਾ ਲਾ ਕੇ ਹੁਣ ਲੱਗਦੇ ਨੇ ਇਹ ਬੋਰੀਆਂ ਲੱਦਣ ਤੇ 100 ਕੁ ਬੋਰੀਆਂ ਲੱਦਣੀਆਂ ਨੇ ਤੇ ਫਿਰ ਹੁਣ ਬੋਰੀਆਂ ਲੱਦਦੇ ਆ ਤੇ ਬੋਰੀਆਂ ਲੱਦ ਕੇ ਮਿਲਦਾ ਤੁਹਾਨੂੰ। ਓਕੇ। ਇਹਦੀ ਆਪਾਂ ਨੇ 25 ਦੀ ਢਾਂਕ ਲਾਈ ਆ। ਇੱਧਰ ਨੂੰ ਇੱਕ, ਦੋ, ਤਿੰਨ, ਚਾਰ, ਪੰਜ ਬੋਰੀਆਂ ਲਾਈਆਂ ਨੇ, ਖੁੱਲੀਆਂ ਡੁੱਲੀਆਂ ਹੀ ਲੱਗੀਆਂ ਨੇ ਵੀ ਹੋਰ 100 ਤਾਂ ਗੱਟਾ ਹੀ ਲੱਦਣਾ। ਤੇ ਇੱਕ ਢਾਂਕ ਲੱਗ ਗਈ ਆ, ਦੂਜੀ ਲਾਉਣੇ ਆ ਹੁਣ। 25 ਦੀ ਇੱਕ ਢਾਂਕ ਆ ਤੇ ਚਾਰ ਢਾਂਕਾਂ 'ਚ ਹੋ ਜੂ। ਓਕੇ। ਤੇ ਮਿਲਦੇ ਟਰਾਲੀ ਭਰ ਕੇ। ਓਕੇ। ਇੱਧਰ ਤਿੰਨ ਢਾਂਕਾਂ ਤਾਂ ਲਾਤੀਆਂ ਤੇ ਆ ਚੌਥੀ 15 ਬੋਰੀਆਂ ਹੋ ਗਈਆਂ ਤੇ ਉਧਰੋਂ ਹੋਰ ਬੋਰੀਆਂ ਲੈ ਕੇ ਆਉਂਦੇ ਨੇ, 10 ਬੋਰੀਆਂ ਹੋਰ ਲੱਗਣਗੀਆਂ ਤੇ ਫਿਰ ਘਰ ਢਾਂਕ ਪੂਰੀ ਕਰਕੇ ਮਿਲਦੇ ਆ। ਓਕੇ। 14 ਫੁੱਟੀ ਤਾਂ ਆਪਾਂ ਭਰ ਲਈ ਸੀ ਉੱਥੋਂ ਖੇਤੋਂ ਤੇ ਹੁਣ ਇਹਨੂੰ ਆਪਾਂ ਟਰੱਕ 'ਚ ਲੋਡ ਕਰਦੇ ਆਂ ਤੇ ਮਿਲਦਾ ਟਰੱਕ 'ਚ ਲੋਡ ਕਰਕੇ। ਓਕੇ। ਆਪਣੀ 14 ਫੁੱਟੀ ਦੀ ਬਸ ਇੱਕ ਢਾਂਕ ਹੀ ਰਹਿ ਗਈ ਤੇ ਇੱਧਰ ਟਰੱਕ ਵੀ ਆਪਣਾ ਫੁੱਲ ਹੋ ਗਿਆ। ਬਸ ਆਪਣੀਆਂ 25 ਦੀ ਵੀ, 25 25 ਦੀ ਇੱਕ ਢਾਂਕ ਹੈਗੀ ਆ ਉੱਤੇ, ਬਸ ਹੁਣ ਕੁ ਵਗ ਜਾਣਗੇ ਤੇ ਟਰਾਲੀ ਖਾਲੀ ਕਰਕੇ ਮਿਲਦੇ ਆ। ਓਕੇ। ਆਪਣੀ ਟਰਾਲੀ ਤਾਂ ਹੋ ਗਈ ਖਾਲੀ ਤੇ ਟਿੱਪਰ ਵੀ ਭਰ ਗਿਆ ਤੇ ਫਿਰ ਟਿੱਪਰ ਦਾ ਡਾਲਾ ਡੂਲਾ ਲਾ ਕੇ ਫੇਰ ਚੱਲਦੇ ਆਪਾਂ ਘਰ ਨੂੰ ਤੇ ਮਿਲਦੇ ਆ ਫਿਰ ਤੁਹਾਨੂੰ ਤੁਰਨ ਸਮੇਂ। ਓਕੇ। ਤੇ ਹੁਣ ਆਪਾਂ ਲੈ ਕੇ ਚੱਲਦੇ ਆ ਟਰੈਕਟਰ ਦੋਵੇਂ ਘਰ ਨੂੰ। ਮਹਿੰਦਰਾ ਤਾਂ ਆਪਾਂ ਪਹਿਲਾਂ ਹੀ ਛੱਡਿਆ ਸੀਗੇ ਤੇ ਫਿਰ ਘਰੇ ਸੈੱਟ ਸੁੱਟ ਕਰਕੇ ਲਾਉਣੇ ਆ। ਹੁਣ ਗੱਡੀ ਤਾਂ ਆਪਾਂ ਨੇ ਉੱਥੇ ਲਾਤੀ ਸੀ ਤੇ ਚਲੋ ਫਿਰ ਘਰੇ ਜਾ ਕੇ ਸੈੱਟ ਸੁੱਟ ਕਰਕੇ ਮਿਲਦੇ ਹਾਂ। ਓਕੇ। ਹਾਂਜੀ, ਤੇ ਆਪਾਂ ਨੇ 6000 ਤੇ ਅਰਜਨ ਲਾਤਾ ਸੀ ਸਾਈਡ ਤੇ, 575 ਉੱਧਰ ਖੜਾ। ਤੇ ਹੁਣ ਮੈਂ ਕਰਨ ਲੱਗਿਆ ਬਲੌਗ ਦੀ ਐਂਡਿੰਗ। ਤੇ ਦੱਸਿਓ ਬਲੌਗ ਕਿਵੇਂ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਤੁਹਾਨੂੰ ਅਗਲੇ ਬਲੌਗ। ਓਕੇ।